ਸੋਟਾ ਰਵਾਇਤੀ ਹਥਿਆਰ ਹੈ। ਕੱਲ ਵੀ ਬਹੁਤ ਸੱਜਣਾ ਨੇ ਕਿਹਾ ਸੀ ਕਿ ਸੋਟਾ ਜ਼ਰੂਰ ਸੁਣਾ ਦਿਓ, ਤੇ ਅੱਜ ਥੋੜਾ ਜਿਹਾ ਟਾਈਮ ਮਿਲ ਗਿਆ, ਸੋਟਾ ਤੁਹਾਨੂੰ ਸੁਣਾ ਦਿੰਦੇ ਆ ਕਿ ਸੋਟੇ ਦੇ ਗੁਣ ਸ਼ਾਇਰ ਕੀ ਲਿਖਦਾ। ਸੁੱਖਾ ਮਿਰਚਾਂ ਘੋਟਣੇ ਕੋ, ਵੈਰੀ ਦਲ ਰੋਕਣੇ ਕੋ, ਸੂਰਮੇ ਕੋ ਠੋਕਣੇ ਕੋ, ਸੋਟਾ ਵਰਦਾਨ ਹੈ।
ਕੀ ਬਾਤ ਹੈ!
ਸੁੱਖਾ ਮਿਰਚਾਂ ਘੋਟਣੇ ਕੋ, ਵੈਰੀ ਦਲ ਰੋਕਣੇ ਕੋ, ਸੂਰਮੇ ਕੋ ਠੋਕਣੇ ਕੋ, ਸੋਟਾ ਵਰਦਾਨ ਹੈ। ਤੇ ਸੋਟਾ ਅੰਨਿਆਂ ਦੀ ਅੱਖ,
ਵਾਹ ਜੀ ਵਾਹ,
ਸੋਟਾ ਅੰਨਿਆਂ ਦੀ ਅੱਖ, ਸੋਟਾ ਲੰਗਿਆਂ ਦੀ ਲੱਤ।
ਵਾਹ ਡਾਕਟਰ ਸਾਹਿਬ,
ਸੋਟਾ ਅੰਨਿਆਂ ਦੀ ਅੱਖ, ਸੋਟਾ ਲੰਗਿਆਂ ਦੀ ਲੱਤ, ਤੇ ਸੋਟਾ ਹੋਵੇ ਵਿੱਚ ਹੱਥ, ਸੋਟਾ ਸੁੰਦਰ ਸਜਾਨ ਹੈ। ਸਾਈਂ ਲੋਕਾ ਸੋਟਾ ਸੁੱਧ, ਸੋਟਾ ਵੱਜੇ ਨਸੇ ਬੁੱਧ, ਫਤਿਹ ਪਾਵੇ ਵਿੱਚ ਜੁੱਧ, ਸੋਟਾ ਬੜਾ ਬਲਵਾਨ ਹੈ। ਫੁੱਲ ਫਲ ਝਾੜਨੇ ਕੋ, ਬਾਲਕ ਕੇ ਤਾੜਨੇ ਕੋ, ਫੁੱਲ ਫਲ ਝਾੜਨੇ ਕੋ, ਬਾਲਕ ਕੇ ਤਾੜਨੇ ਕੋ, ਤੇ ਤਸਕਰ ਕੇ ਮਾਰਨੇ ਕੋ। ਤਸਕਰ ਹੁੰਦਾ ਚੋਰ, ਤੇ ਤਸਕਰ ਕੇ ਮਾਰਨੇ ਕੋ ਸੋਟਾ ਵਰਦਾਨ ਹੈ। ਕਿਰਪਾਲ ਕੁੱਤ ਕੋ ਸੰਭਾਰੀ, ਕਿਰਪਾਲ ਕੁੱਤ ਕੋ ਸੰਭਾਰੀ, ਹਯਾਤ ਖਾਨ ਸਿਰ ਝਾਰੀ, ਸਿਰ ਕੀਤਾ ਫਾਰੀ ਫਾਰੀ, ਸੋਟਾ ਬੜਾ ਕਹਿਰਵਾਨ ਹੈ।
ਕੀ ਬਾਤ!
ਬਾਬਾ ਗਰਜਾ ਤੇ ਬੋਤਾ, ਬਾਬਾ ਗਰਜਾ ਤੇ ਬੋਤਾ, ਸੋਟਾ ਫੜ ਕੇ ਖਲੋਤਾ। ਬਾਬਾ ਗਰਜਾ ਤੇ ਬੋਤਾ, ਸੋਟਾ ਫੜ ਕੇ ਖਲੋਤਾ, ਆਨਾ ਘੋੜਾ ਟਕਾ ਖੋਤਾ, ਸੋਟਾ ਵੱਡਾ ਹੁਕਮਰਾਨ ਹੈ। ਦੱਸੋ ਉਹ ਕਾਹਦਾ ਝੰਡਾ ਜਿਹਦੇ ਵਿੱਚ ਹੈ ਨਹੀਂ ਡੰਡਾ? ਦੱਸੋ ਉਹ ਕਾਹਦਾ ਝੰਡਾ ਜਿਹਦੇ ਵਿੱਚ ਹੈ ਨਹੀਂ ਡੰਡਾ? ਇਹ ਡੰਡੇ ਨਾਲ ਹੀ ਝੁੱਲੇ ਝੰਡਾ, ਸੋਟਾ ਜਿੱਤ ਦਾ ਮੈਦਾਨ ਹੈ। ਜਿਹਦੇ ਹੱਥ ਵਿੱਚ ਸੋਟਾ, ਉਹਦੀ ਮੱਝ ਉਹਦਾ ਹੀ ਝੋਟਾ। ਜਿਹਦੇ ਹੱਥ ਵਿੱਚ ਸੋਟਾ, ਉਹਦੀ ਮੱਝ ਉਹਦਾ ਹੀ ਝੋਟਾ, ਉਹਦਾ ਖਰਾ ਹੋ ਜਾਏ ਖੋਟਾ, ਸੋਟਾ ਬੜਾ ਬਲਵਾਨ ਹੈ। ਤੇ ਕਹਿੰਦੇ ਸੋਟਾ ਵਿਗੜੇ ਦਾ ਪੀਰ, ਸੋਟਾ ਵਿਗੜੇ ਦਾ ਪੀਰ, ਤੇ ਕੁੱਬਾ ਹੋ ਜਾਏ ਸਰੀਰ। ਸੋਟਾ ਵਿਗੜੇ ਦਾ ਪੀਰ, ਕੁੱਬਾ ਹੋ ਜਾਏ ਸਰੀਰ, ਤੇ ਸੋਟਾ ਕੰਮ ਆਏ ਅਖੀਰ। ਸੋਟਾ ਪੁੱਤ ਦੇ ਸਮਾਨ ਹੈ, ਸੋਟਾ ਪੁੱਤ ਦੇ ਸਮਾਨ ਹੈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬਾਬਾ ਭੁਪਿੰਦਰ।